ਸਵਾਗਤ ਹੈ ਜੀ ਤੁਹਾਡਾ Ravi Malhotra kitchen 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਜੀ ਅੰਡਾ masala curry ਬਿਨਾਂ ਕਿਸੇ ਖਾਸ ਮਸਾਲਿਆਂ ਦੀ ਵਰਤੋਂ ਕਰਦੇ ਹੋਏ। ਸੋ ਇਹ ਜਿਹੜੀ ਹੈ ਜੀ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਸ਼ੁਰੂ ਕਰਦੇ ਹਾਂ ਅਸੀਂ। ਸਭ ਤੋਂ ਪਹਿਲਾਂ ਜੀ ਅਸੀਂ ਜਿਹੜੇ ਐਗ ਹਨ, ਇਹਨਾਂ ਨੂੰ ਬੋਇਲ ਕਰ ਲੈਣਾ। ਸੋ 6 ਜਿਹੜੇ ਹਨ ਅਸੀਂ ਐਗ ਲਏ ਹਨ ਤੇ ਬਸ ਓਡਾ ਕੁ ਬਰਤਨ ਅਸੀਂ ਲੈਣਾ ਹੈ ਜਿਹਦੇ ਵਿੱਚ ਜਿਹੜੇ ਹਨ ਜੀ ਇਹ ਆਰਾਮ ਨਾਲ ਉਬਲ ਸਕਣ। ਤੇ ਪਾਣੀ ਜਿਹੜਾ ਹੈ ਜੀ ਓਨਾ ਕੁ ਪਾ ਕੇ, ਜਿਹਦੇ ਵਿੱਚ ਬਸ ਜਿਹੜਾ ਹੈ ਇਹਨਾਂ ਤੋਂ ਥੋੜ੍ਹਾ ਜਿਹਾ ਉੱਪਰ ਪਾਣੀ ਪਾਉਂਦੇ ਹੋਇਆਂ ਤੇ ਥੋੜ੍ਹਾ ਜਿਹਾ ਅਸੀਂ ਪਾ ਦੇਣਾ ਹੈ ਜੀ ਨਮਕ ਤੇ ਇਹਨਾਂ ਨੂੰ ਅਸੀਂ ਉਬਾਲ ਲੈਣਾ। ਸੋ 10 ਤੋਂ 12 ਮਿੰਟ ਅਸੀਂ ਅੰਡਿਆਂ ਨੂੰ ਉਬਾਲ ਲਾਂਗੇ ਤੇ ਨਾਲ ਹੀ ਅਸੀਂ ਜਿਹੜੇ ਹਨ ਜੀ ਮਸਾਲੇ ਤਿਆਰ ਕਰ ਲਏ ਹਨ। 2 ਟਮਾਟਰ ਲਏ ਹਨ, 2 ਪਿਆਜ਼ ਲਏ ਹਨ, ਇਹਨਾਂ ਨੂੰ ਅਸੀਂ ਜਿਹੜਾ ਹੈ ਜੀ ਗ੍ਰਾਈਂਡ ਕਰ ਲਿਆ ਹੈ ਤੇ 1 ਚਮਚ ਅਸੀਂ ਲਸਣ ਤੇ ਅਦਰਕ ਦਾ ਲਿਆ ਹੈ। ਸੋ ਆਂਡੇ ਉਬਲਣ ਤੋਂ ਬਾਅਦ ਅਸੀਂ ਇਹਨਾਂ ਨੂੰ ਜਿਹੜਾ ਹੈ ਜੀ ਛਿੱਲ ਲਿਆ ਹੈ ਤੇ ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਫੋਕ ਦੇ ਨਾਲ ਥੋੜ੍ਹਾ ਇਸ ਤਰ੍ਹਾਂ ਜਿਹੜਾ ਹੈ ਜੀ ਸਪੰਜ ਕਰਦੇ ਹੋਇਆਂ ਇਹਨਾਂ ਸਾਰੇ ਹੀ ਅੰਡਿਆਂ ਨੂੰ ਇਸ ਤਰ੍ਹਾਂ ਕਰ ਲਾਂਗੇ। ਸੋ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਹਨ ਜੀ ਮਸਾਲੇ ਜਿਹੜੇ ਹਨ, ਉਹਨਾਂ ਦਾ ਟੇਸਟ ਜਿਹੜਾ ਹੈ ਅੰਦਰ ਤੱਕ ਜਿਹੜਾ ਹੈ ਐਗ ਦੇ ਤੱਕ ਜਾਏਗਾ। ਸੋ ਇਹ ਅੰਡੇ ਜਿਹੜੇ ਹਨ ਜੀ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਅਸੀਂ ਇੱਕ ਬਰਤਨ ਦੇ ਵਿੱਚ ਪਾ ਲੈਣਾ ਤੇ ਇਹਦੇ ਵਿੱਚ ਅਸੀਂ ਹਲਕਾ ਹਲਕਾ ਜਿਹੜਾ ਹੈ ਜੀ ਥੋੜ੍ਹਾ ਥੋੜ੍ਹਾ ਬਿਲਕੁਲ ਜਿਹੜਾ ਅਸੀਂ ਨਮਕ ਤੇ ਲਾਲ ਮਿਰਚ ਥੋੜ੍ਹੀ ਜਿਹੀ ਔਰ ਥੋੜ੍ਹੀ ਜਿਹੀ ਹਲਦੀ ਪਾਣੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਲੈਣਾ ਤਾਂ ਜੋ ਅੱਛੀ ਤਰ੍ਹਾਂ ਜਿਹੜੇ ਇਹ ਮਸਾਲੇ ਹਨ ਇਹਨਾਂ ਨੂੰ ਜਿਹੜਾ ਚੰਗੀ ਤਰ੍ਹਾਂ ਕੋਟ ਹੋ ਜਾਣ। ਸੋ ਜੇਕਰ ਇਸ ਤਰ੍ਹਾਂ ਥੋੜ੍ਹਾ ਜਿਹਾ ਕਰ ਲਓਗੇ ਤਾਂ ਸਾਰੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਲੱਗ ਜਾਂਦੇ ਆ। ਤੇ ਚੰਗੀ ਤਰ੍ਹਾਂ ਜਦੋਂ ਮਸਾਲੇ ਜਿਹੜੇ ਹਨ ਲੱਗ ਜਾਣ ਤਾਂ ਉਸ ਤੋਂ ਬਾਅਦ ਜਿਹੜਾ ਹੈ ਜੀ ਅਸੀਂ ਕੜਾਹੀ ਜਿਹੜੀ ਉਹਦੇ 'ਚ ਲੈ ਕੇ ਇਹਨੂੰ ਅਸੀਂ ਸਭ ਤੋਂ ਪਹਿਲਾਂ ਜਿਹੜਾ ਅਸੀਂ ਤੇਲ ਪਾ ਲਿਆ ਸੀ ਇਹਦੇ 'ਚ, ਜੋ ਵੀ ਰਿਫਾਈਨਡ ਜਾਂ ਕੋਈ ਵੀ ਤੁਸੀਂ ਆਇਲ ਜਿਹੜਾ ਯੂਜ਼ ਕਰਦੇ ਹੋ ਪਾ ਕੇ, ਤੇ ਉਸ ਤੋਂ ਬਾਅਦ ਜਿਹੜੇ ਐਗ ਹਨ ਜੀ ਇਹਨਾਂ ਨੂੰ ਅਸੀਂ ਫਰਾਈ ਕਰਨਾ ਹੈ। ਬਸ 2-3 ਮਿੰਟ ਹੀ ਅਸੀਂ ਇਹਨਾਂ ਨੂੰ ਫਰਾਈ ਕਰਨਾ, ਜ਼ਿਆਦਾ ਫਰਾਈ ਨਹੀਂ ਕਰਨਾ। ਸੋ ਫਰਾਈ ਕਰਕੇ ਜੇਕਰ ਸਬਜ਼ੀ ਬਣਾਈ ਜਾਵੇ ਅੰਡਾ masala curry ਜਿਹੜੀ ਹੈ ਤਾਂ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਇਹਨਾਂ ਨੂੰ ਅਸੀਂ ਬਸ ਜੀ 2-3 ਮਿੰਟ ਅਸੀਂ ਇਹਨਾਂ ਨੂੰ ਫਰਾਈ ਕਰਕੇ ਤੇ ਕੱਢ ਲੈਣਾ। ਤੇ ਹੁਣ ਅਸੀਂ ਮਸਾਲਾ ਤਿਆਰ ਕਰਾਂਗੇ। 2 ਲਾਲ ਮਿਰਚਾਂ ਲਈਆਂ ਹਨ ਸੁੱਕੀਆਂ ਤੇ ਜੀਰਾ ਪਾ ਕੇ, ਉਸ ਤੋਂ ਬਾਅਦ ਜੀਰੇ ਦੇ ਚਟਕਣ ਤੋਂ ਬਾਅਦ ਜਿਹੜਾ ਹੈ ਜੀ ਅਸੀਂ ਗ੍ਰਾਈਂਡ ਕੀਤੇ ਹੋਏ ਪਿਆਜ਼ ਹਨ, ਇਹਨਾਂ ਨੂੰ ਭੁੰਨ ਲੈਣਾ।
ਸੋ ਪਿਆਜ਼ਾਂ ਨੂੰ ਜਿਹੜਾ ਹੈ ਜੀ ਅਸੀਂ 2-3 ਮਿੰਟ ਭੁੰਨ ਲਾਂਗੇ। ਤੇ ਪਿਆਜ਼ ਜਦੋਂ ਬਸ ਜੀ ਇੰਨੇ ਕੁ ਭੁੱਜ ਜਾਣ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲਸਣ ਤੇ ਅਦਰਕ ਲਿਆ ਹੈ ਜੀ 1 ਚਮਚ ਲਸਣ ਅਦਰਕ ਦੀ ਪੇਸਟ। ਪਿਆਜ਼ਾਂ ਦੇ ਭੁੱਜਣ ਤੋਂ ਬਾਅਦ ਅਸੀਂ ਲਸਣ ਅਦਰਕ ਦੀ ਪੇਸਟ ਪਾਣੀ ਹੈ। ਤੇ ਹੁਣ ਅਸੀਂ ਲਸਣ ਅਦਰਕ ਦੀ ਪੇਸਟ ਨੂੰ ਵੀ ਬਸ ਪਿਆਜ਼ਾਂ ਦੇ ਨਾਲ ਹੀ ਜਿਹੜਾ ਜੀ 1.5-2 ਮਿੰਟ ਭੁੰਨ ਲਾਂਗੇ, ਤਾਂ ਜੋ ਇਹ ਵੀ ਲਸਣ ਅਦਰਕ ਵੀ ਕੱਚਾ ਨਾ ਰਵੇ। ਤੇ ਜਿੰਨੇ ਚਿਰ ਜਿਹੜਾ ਹੈ ਜੀ ਸਾਡਾ ਮਸਾਲਾ ਜਿਹੜਾ ਹੈ ਬਣ ਰਿਹਾ ਹੈ, ਭੁੱਜ ਰਿਹਾ ਹੈ, ਉਨੀ ਦੇਰ ਅਸੀਂ ਜਿਹੜੇ ਸਾਡੇ ਡਰਾਈ ਮਸਾਲੇ ਹਨ ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਇੱਕ ਕੌਲੀ 'ਚ ਪਾ ਕੇ ਤੇ ਉਹਨਾਂ ਨੂੰ ਅਸੀਂ ਮਿਕਸ ਕਰ ਲੈਣਾ ਹੈ। ਸੋ ਇਹਦੇ ਵਿੱਚ ਅਸੀਂ ਲਿਆ ਹੈ ਜੀ ਨਮਕ, ਹਲਦੀ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ ਤੇ ਕਸ਼ਮੀਰੀ ਮਿਰਚ, ਔਰ ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਰੱਖ ਦਿਆਂਗੇ, ਤਾਂ ਜੋ ਮਸਾਲੇ ਜਿਹੜੇ ਹਨ ਚੰਗੀ ਤਰ੍ਹਾਂ ਜਿਹੜੇ ਹਨ ਫੁੱਲ ਜਾਣ। ਤੇ ਉਨੀ ਦੇਰ ਜਿਹੜਾ ਸਾਡਾ ਮਸਾਲਾ ਹੈ ਜੀ ਉੱਧਰ ਪਿਆਜ਼, ਲਸਣ, ਅਦਰਕ ਉਹ ਅੱਛੀ ਤਰ੍ਹਾਂ ਭੁੱਜੇਗਾ। ਲਓ ਜੀ, ਪਿਆਜ਼ ਸਾਡੇ ਚੰਗੀ ਤਰ੍ਹਾਂ ਭੁੱਜ ਗਏ ਨੇ। ਤੇ ਹੁਣ ਅਸੀਂ ਜਿਹੜਾ ਜੀ ਮਸਾਲੇ ਜਿਹੜੇ ਹਨ ਅਸੀਂ ਤਿਆਰ ਕੀਤੇ ਸੀ, ਉਹ ਪਾ ਕੇ ਤੇ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਇਹਨਾਂ ਨੂੰ। ਇੱਕ ਵਧੀਆ ਕਲਰ ਵੀ ਬਣੇਗਾ ਜਿਹੜਾ ਹੈ ਜੀ ਅਸੀਂ ਅੰਡਾ masala curry ਬਣਾਵਾਂਗੇ, ਕਲਰ ਵੀ ਵਧੀਆ ਬਣੇਗਾ ਤੇ ਮਸਾਲੇ ਵੀ ਜਿਹੜੇ ਇਸ ਤਰੀਕੇ ਨਾਲ ਪਾਉਣ ਦੇ ਨਾਲ ਜਲਦੇ ਨਹੀਂ ਹੈ। ਲਓ ਜੀ, ਦੇਖ ਸਕਦੇ ਹੋ ਮਸਾਲਾ ਸਾਡਾ ਜਿਹੜਾ ਭੁੱਜ ਗਿਆ ਹੈ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਅਸੀਂ ਗ੍ਰਾਈਂਡ ਕੀਤੇ ਹੋਏ ਟਮਾਟਰ, ਜਿਹੜੇ ਦੋ ਟਮਾਟਰ ਲਏ ਹਨ, ਟੋਮੈਟੋ ਪਿਊਰੀ ਜਿਹੜੀ ਹੈ ਪਾ ਦੇਣੀ ਹੈ। ਤੇ ਅਸੀਂ ਮਸਾਲੇ ਨੂੰ ਉਨੀ ਦੇਰ ਤੱਕ ਭੁੰਨਣਾ ਹੈ ਜਦੋਂ ਤੱਕ ਜਿਹੜਾ ਹੈ ਜੀ ਟਮਾਟਰ ਵੀ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦੇ ਤੇ ਮਸਾਲੇ ਚੋਂ ਜਿਹੜਾ ਹੈ ਜੀ ਆਇਲ ਅਲੱਗ ਨਜ਼ਰ ਨਹੀਂ ਆਉਂਦਾ। ਸੋ ਚੰਗੀ ਤਰ੍ਹਾਂ ਮਸਾਲਾ ਜਿਹੜਾ ਹੈ ਜੀ ਭੁੰਨ ਲੈਣਾ ਹੈ ਅਸੀਂ। ਲਓ ਜੀ, ਮਸਾਲਾ ਤਿਆਰ ਹੋ ਗਿਆ। ਤੇਲ ਜਿਹੜਾ ਮਸਾਲੇ ਨੇ ਛੱਡ ਦਿੱਤਾ ਹੈ।
ਥੋੜ੍ਹਾ ਜਿਹਾ ਹੁਣ ਇਹ 'ਚ ਪਾਵਾਂਗੇ ਅਸੀਂ ਪਾਣੀ ਗ੍ਰੇਵੀ ਬਣਾਉਣ ਦੇ ਵਾਸਤੇ, ਤੇ ਗ੍ਰੇਵੀ ਨੂੰ ਅਸੀਂ ਜਿਹੜਾ ਹੈ ਜੀ ਚੰਗੀ ਤਰ੍ਹਾਂ ਪਕਾ ਲੈਣਾ ਹੈ। ਸੋ ਅੰਡੇ ਪਾਉਣ ਤੋਂ ਜਿਹੜਾ ਹੈ ਪਾਉਣ ਤੋਂ ਪਹਿਲਾਂ ਅਸੀਂ ਗ੍ਰੇਵੀ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਗ੍ਰੇਵੀ ਨੂੰ ਅਸੀਂ 5 ਤੋਂ 7 ਮਿੰਟ ਜਿਹੜਾ ਹੈ ਜੀ ਪਕਾ ਲੈਣਾ। ਲਓ ਜੀ, ਗ੍ਰੇਵੀ ਵੀ ਸਾਡੀ ਤਿਆਰ ਹੋ ਗਈ ਹੈ ਤੇ ਹੁਣ ਅਸੀਂ ਜਿਹੜੇ ਫਰਾਈ ਕੀਤੇ ਹੋਏ ਅੰਡੇ ਹਨ ਉਹ ਗ੍ਰੇਵੀ ਦੇ ਵਿੱਚ ਪਾ ਦੇਣੇ ਆ। ਤੇ ਉਸ ਤੋਂ ਬਾਅਦ 5 ਕੁ ਮਿੰਟ ਜਿਹੜਾ ਹੈ ਜੀ ਅਸੀਂ ਇਹਨਾਂ ਨੂੰ ਗ੍ਰੇਵੀ ਦੇ ਨਾਲ ਹੀ ਅੰਡਿਆਂ ਨੂੰ ਪਾਉਣ ਤੋਂ ਬਾਅਦ ਇਹਨਾਂ ਨੂੰ ਅਸੀਂ ਪੱਕਣ ਦਿਆਂਗੇ, ਨਾਲ ਹੀ ਰਿੱਝਣ ਦਿਆਂਗੇ, ਤਾਂ ਜੋ ਮਸਾਲਿਆਂ ਦਾ ਪੂਰਾ ਟੇਸਟ ਜਿਹੜਾ ਹੈ ਅੰਡਿਆਂ ਦੇ ਅੰਦਰ ਤੱਕ ਜਿਹੜਾ ਆਵੇ। ਸੋ ਢੱਕਣ ਦੇ ਕੇ ਅਸੀਂ ਇਸ ਨੂੰ ਬਸ 3-4 ਮਿੰਟ ਜਿਹੜਾ ਹੈ ਪਕਾ ਲਿਆ ਹੈ। ਲੋ ਜੀ, ਸਾਡੀ ਅੰਡਾ masala curry ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਸੋ ਇੱਕ ਵਧੀਆ ਜਿਹੜਾ ਹੈ ਜੀ ਸਬਜ਼ੀ ਦਾ ਰੰਗ ਵੀ ਵਧੀਆ ਬਣਿਆ ਹੈ ਔਰ ਟੇਸਟ ਵੀ ਬਹੁਤ ਹੀ ਵਧੀਆ ਹੋਵੇਗਾ। ਸੋ ਅੱਧਾ ਚਮਚ ਪਾਇਆ ਹੈ ਜੀ ਅਸੀਂ ਗਰਮ ਮਸਾਲਾ ਤੇ ਨਾਲ ਹੀ ਹੁਣ ਪਿਆ ਹੈ ਜੀ ਹਰਾ ਧਨੀਆ, ਮਿਕਸ ਕਰ ਲਾਂਗੇ। ਲੋ ਜੀ, ਅੰਡਾ masala curry ਬਣ ਕੇ ਤਿਆਰ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਏਗੀ। ਸਤਿ ਸ਼੍ਰੀ ਅਕਾਲ।